ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਯੂਪੀ ਤੋਂ ਕਾਵੜ ਯਾਤਰਾ ਜਿਹੜੀ ਹੈ ਇਹ ਸ਼ੁਰੂ ਹੋ ਰਹੀ ਹੈ। ਇਸੇ ਦੇ ਚੱਲਦਿਆਂ ਕੁਝ ਜਿਹੜੇ ਕਾਨੂੰਨ ਆ ਉਹ ਤਬਦੀਲ ਕੀਤੇ ਗਏ ਆ ਜਾਂ ਕੁਝ ਹਦਾਇਤਾਂ ਕਹਿ ਲਈਏ ਉਹ ਉੱਤਰ ਪ੍ਰਦੇਸ਼ ਦੀ ਸਰਕਾਰ ਵੱਲੋਂ ਜਿਹੜੀਆਂ ਉਹ ਜਨਤਕ ਕੀਤੀਆਂ ਗਈਆਂ ਵੀ ਇਹਨਾਂ ਹਦਾਇਤਾਂ ਦਾ ਹਰੇਕ ਸ਼ਖਸ ਨੂੰ ਜਿਹੜਾ ਉਹ ਪਾਲਣ ਕਰਨਾ ਪਵੇਗਾ। ਹਦਾਇਤ ਨੰਬਰ 1 ਇਹ ਹੈ ਵੀ ਕਾਵੜ ਯਾਤਰਾ ਜਿੱਥੋਂ ਲੰਘਣੀ ਹੈ ਨਾ, ਤੇ ਉਸ ਬਾਜ਼ਾਰ ਦੇ ਵਿੱਚ, ਉਸ ਮੁਹੱਲੇ ਦੇ ਵਿੱਚ ਜਾਂ ਉਸ ਸੜਕ ਦੇ ਉੱਤੋਂ ਜੇ ਕੋਈ ਫੜੀ ਰੇਹੜੀ ਵੀ ਲੱਗੀ ਆ, ਕੋਈ ਦੁਕਾਨ ਆ, ਤੇ ਉਸ ਦੁਕਾਨਦਾਰ ਨੂੰ ਆਪਣਾ ਜਿਹੜਾ ਨਾਮ ਆ ਉਹ ਜਨਤਕ ਕਰਨਾ ਪਏਗਾ। ਭਾਵ ਕਿ ਉਹਨੂੰ ਦੁਕਾਨ ਦੇ ਉੱਤੇ ਆਪਣਾ ਨਾਮ ਜਿਹੜਾ ਉਹ ਲਿਖ ਕੇ ਲਾਉਣਾ ਪਏਗਾ। ਤੇ ਅਗਲੀ ਹਦਾਇਤ ਇਹ ਜਾਰੀ ਕੀਤੀ ਗਈ ਹੈ ਵੀ ਜਿਹੜੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਜਿਨ੍ਹਾਂ ਤੋਂ ਪੈਕਡ ਫੂਡ ਮਿਲਦਾ, ਵੀ ਜਿਹੜਾ ਭੋਜਨ ਜਿਹੜਾ ਉਹ ਡੱਬਿਆਂ 'ਚ ਬੰਦ ਜਾਂ ਲਿਫਾਫਿਆਂ 'ਚ ਬੰਦ ਉਹ ਹੁੰਦਾ, ਉਹਦੇ ਉੱਤੇ ਨਾ ਤੁਸੀਂ ਕਿਸੇ ਵੇਲੇ ਪੜ੍ਹਿਆ ਹੋਣਾ ਵੀ ਮਾਰਕਾ ਲੱਗਿਆ ਹੁੰਦਾ ਹਲਾਲ ਦਾ। ਹੁਣ ਇਹ ਜਿਹੜਾ ਮਾਰਕਾ ਲੱਗਿਆ ਹੁੰਦਾ ਇਹ ਕੋਲੋਂ ਕੋਈ ਨਹੀਂ ਲਾਉਂਦਾ। ਜਿਹੜਾ ਵੀ ਦੁਕਾਨਦਾਰ ਇਹ ਸਮਾਨ ਨੂੰ ਮੰਗਵਾਉਂਦਾ ਕਿਸੇ ਹੋਲਸੇਲਰ ਕੋਲੋਂ ਜਾਂ ਕਿਸੇ ਵੱਡੇ ਕਾਰੋਬਾਰੀ ਦੇ ਕੋਲੋਂ, ਤਾਂ ਇਹ ਵਿਦੇਸ਼ਾਂ ਤੋਂ ਆਉਂਦਾ, ਉਹਦੇ ਉੱਤੇ ਉਹਨਾਂ ਦੇ ਦੇਸ਼ਾਂ ਦੇ ਕਾਨੂੰਨ ਦੇ ਮੁਤਾਬਕ ਇਹ ਮਾਰਕਾ ਜਿਹੜਾ ਲੱਗਿਆ ਹੁੰਦਾ। ਤੇ ਯੂਪੀ ਸਰਕਾਰ ਦਾ ਇਹ ਕਹਿਣਾ ਵੀ ਜਿਨ੍ਹਾਂ ਪੈਕਟਾਂ ਦੇ ਉੱਤੇ, ਜਿਨ੍ਹਾਂ ਡੱਬਿਆਂ ਦੇ ਉੱਤੇ ਹਲਾਲ ਲਿਖਿਆ ਹੋਏਗਾ ਨਾ, ਉਹ ਵੇਚੇ ਨਹੀਂ ਜਾ ਸਕਦੇ। ਖੈਰ, ਜਦੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਤਾਂ ਉਸ ਤੋਂ ਦਿਨ ਤੋਂ ਕਨਫਲਿਕਟ ਜਿਹੜਾ ਉਹ ਸ਼ੁਰੂ ਹੋ ਗਿਆ। ਜਿਹੜੇ ਅਖਿਲੇਸ਼ ਯਾਦਵ ਆ ਉਹ ਵੀ ਕਹਿੰਦੇ ਵੀ ਕੀ ਲੋੜ ਆ ਲਿਖਣ ਦੀ ਕਿਸੇ ਨੂੰ ਆਪਣੀ ਦੁਕਾਨ ਦੇ ਬਾਹਰ ਆਪਣਾ ਨਾਮ। ਜੇ ਕਿਸੇ ਨੇ ਲਿਖਿਆ ਵੀ ਫਲਾਣੀ ਦੁਕਾਨ ਆ, ਯਾਨੀ ਕਿ ਕੋਈ ਵੀ ਨਾਮ ਲਿਖਿਆ, ਤੇ ਉਹਨੂੰ ਇਹ ਲਿਖਣ ਦੀ ਕੀ ਲੋੜ ਆ ਵੀ ਮੈਂ ਕੌਣ ਆ, ਮੈਂ ਕੋਈ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਇਹ ਲਿਖਣ ਦੀ ਕੀ ਲੋੜ ਆ? ਜੇ ਕਿਸੇ ਦਾ ਦਿਲ ਕਰਦਾ ਉਹ ਉਸ ਦੁਕਾਨ ਦੇ ਵਿੱਚ ਜਾਵੇ, ਜੇ ਉਹਨੂੰ ਸਮਾਨ ਮਨ ਭਾਉਂਦਾ, ਉਹਨੂੰ ਲੱਗਦਾ ਵੀ ਇਹ ਸਮਾਨ ਮੈਨੂੰ ਠੀਕ ਹੈ, ਮੈਂ ਖਾ ਸਕਦਾ, ਜਾਂ ਮੈਨੂੰ ਭੁੱਖ ਲੱਗੀ ਆ, ਮੈਂ ਖਾਣਾ ਚਾਹੀਦਾ ਮੈਨੂੰ, ਤਾਂ ਖਾ ਲਵੇ, ਲੈ ਲਵੇ, ਇਹਦੇ ਵਿੱਚ ਕੀ ਲੋੜ ਆ? ਖੈਰ, ਇਹ ਮਾਮਲਾ ਹਲੇ ਠੰਡਾ ਨਹੀਂ ਹੋਇਆ ਸੀਗਾ ਤੇ ਸੋਨੂ ਸੂਦ ਜਿਹੜੇ ਬਾਲੀਵੁੱਡ ਦੇ ਐਕਟਰ ਨੇ, ਲੋਕ ਭਲਾਈ ਕਰਕੇ ਜਾਣੇ ਜਾਂਦੇ ਆ, ਬੜੇ ਕੰਮ ਜਿਹੜੇ ਆ ਉਹ ਮਾਨਵਤਾ ਦੀ ਸੇਵਾ ਲਈ ਕਰਦੇ ਆ, ਤੇ ਹੁਣ ਸੋਨੂ ਸੂਦ ਨੇ ਜਿਹੜਾ ਉਹ ਸਿੱਧਾ ਆਡਾ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਆ ਯੋਗੀ ਅਦਿੱਤਿਆਨਾਥ, ਉਹਨਾਂ ਦੇ ਨਾਲ ਲੈ ਲਿਆ। ਇਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਜਿਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ ਭਈ ਕੀ ਲੋੜ ਹੈ ਕਿਸੇ ਨੂੰ ਨਾਮ ਲਿਖਣ ਦੀ। ਹਾਂ, ਨਾਮ ਜੇ ਤੁਸੀਂ ਲਿਖਣਾ ਤਾਂ ਲਿਖੋ ਬਈ ਇਨਸਾਨੀਅਤ ਲਿਖ ਦਿਓ, ਬਈ ਇਹ ਇੱਕ ਇਨਸਾਨ ਦੀ ਦੁਕਾਨ ਆ। ਹੁਣ ਜਦੋਂ ਇਹਨਾਂ ਨੇ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ ਤਾਂ ਥੱਲੇ ਕਮੈਂਟਸ ਦੇ ਵਿੱਚ ਝਗੜਾ ਜਿਹੜਾ ਉਹ ਫਸਵਾਂ ਸ਼ੁਰੂ ਹੋ ਗਿਆ। ਸੋ ਕਿੱਦਾਂ ਦੀ ਮਾਨਸਿਕਤਾ ਲੈ ਕੇ ਆਪਾਂ ਤੁਰਦੇ ਹਾਂ। ਖੈਰ, ਇਹਦੇ ਨਾਲ ਫਿਰ ਜਦੋਂ ਇਹ ਖਬਰ ਸ਼ੁਰੂ ਹੋਈ ਨਾ ਵੀ ਯੋਗੀ ਅਦਿੱਤਿਆਨਾਥ ਨੇ ਇਦਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ, ਫਿਰ ਨਾਲ ਹੀ ਉਹਨਾਂ ਨੂੰ ਲੱਗਾ ਵੀ ਕਿਉਂਕਿ ਯੋਗੀ ਆਦਿੱਤਿਆਨਾਥ ਦੀ ਕਹਿੰਦੇ ਆ ਵੀ ਕੁਰਸੀ ਵੀ ਇਸ ਵੇਲੇ ਬੜੀ ਖਤਰੇ 'ਚ ਦੱਸੀ ਜਾ ਰਹੀ ਹੈ, ਕਿਉਂਕਿ ਉਮੀਦ ਜੋ ਸੀਗੀ ਵੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਹੋਏਗੀ, 70-72 ਸੀਟਾਂ ਆ ਜਾਣਗੀਆਂ, ਉਹ ਆਈਆਂ ਕੋਈ ਨਹੀਂ, ਸੀਟਾਂ ਆਈਆਂ ਸਾਰੀਆਂ 33। ਤੇ ਸਭ ਤੋਂ ਵੱਡੀ ਗੱਲ ਅਯੋਧਿਆ ਦੀ ਸੀਟ ਜਿਹੜੀ ਹੈ ਉਹ ਇਹ ਹਾਰ ਗਏ ਆ। ਹੁਣ ਕਹਿੰਦੇ ਉਸੇ ਨੂੰ ਮੁੱਖ ਰੱਖ ਕੇ ਇਹ ਇੱਕ ਵਾਰ ਫੇਰ ਤੋਂ ਇਦਾਂ ਦੀ ਤਿਆਰੀ ਕਰਨਾ ਚਾਹੁੰਦੇ ਆ ਬਈ ਲੋਕ ਸਾਡੇ ਨਾਲ ਜੁੜਨ, ਇੱਕ ਫਿਰਕੇ ਦੇ, ਇੱਕ ਸਮਾਜ ਦੇ, ਉਹਨਾਂ ਨੂੰ ਲੱਗੇ ਵੀ ਅਸੀਂ ਅੱਜ ਵੀ ਤੁਹਾਡੇ ਨਾਲ ਹੀ ਆ ਭਰਾਵਾ, ਅਸੀਂ ਸੈਕੂਲਰ ਨਹੀਂ ਹੋਏ। ਉਹ ਇਹ ਦੱਸਣਾ ਚਾਹੁੰਦੇ ਆ ਬਈ ਅਸੀਂ ਅੱਜ ਵੀ ਇੱਕ ਖਾਸ ਸਮਾਜ ਦੀ ਜਿਹੜੀ ਆ ਉਹਦੀ ਰੱਖਿਆ ਲਈ ਪਾਬੰਦ ਆ, ਇਸੇ ਕਰਕੇ ਅਸੀਂ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ। ਹੁਣ ਸਵਾਲ ਇਹ ਆ ਵੀ ਜਿਹੜੇ ਦੁਕਾਨਦਾਰ ਦੀ ਦੁਕਾਨ ਦੇ ਉੱਤੇ ਉਹ ਸਮਾਨ ਆਇਆ ਪਿਆ ਜਿਹਦੇ ਉਹਨੇ ਪੈਸੇ ਭੁਗਤਾਨ ਕਰ ਦਿੱਤੇ ਆ, ਜਿੱਥੋਂ ਵੀ ਉਹਨੇ ਖਰੀਦਿਆ ਸਮਾਨ ਤਾਂ ਭਾਰਤ ਦੇ ਵਿੱਚ ਆਇਆ ਨਾ, ਡਿਊਟੀ ਉਹਨੇ ਦਿੱਤੀ ਹੋਈ ਆ, ਜਿੰਨੇ ਵੀ ਵੱਡੇ ਡੀਲਰ ਨੇ ਉਹ ਮੰਗਾਇਆ, ਉਹਨੇ ਆਪਣੀ ਜਿਹੜੀ ਇੰਪੋਰਟ ਐਕਸਪੋਰਟ ਡਿਊਟੀ ਆ ਉਹ ਤਾਰੀ ਹੋਈ ਆ। ਅਗਰ ਹੁਣ ਉਹ ਆਪਣੀ ਦੁਕਾਨ ਦੇ ਵਿੱਚ ਇਹ ਸਮਾਨ ਨਹੀਂ ਰੱਖੇਗਾ, ਉਹਦਾ ਇਹ ਸਮਾਨ ਨਹੀਂ ਵਿਕੇਗਾ, ਖਰਾਬ ਹੋ ਜਾਏਗਾ, ਉਹਦਾ ਨੁਕਸਾਨ ਹੋਏਗਾ, ਕਿਉਂਕਿ ਉਹਦੀ ਦੁਕਾਨ ਤੇ ਇਹ ਜਿਹੜੇ ਸ਼ਰਧਾਲੂ ਆ ਜਿਨ੍ਹਾਂ ਨੇ ਇਹ ਪਾਵਨ ਕਾਵੜ ਯਾਤਰਾ ਲੈ ਕੇ ਜਾਣੀ ਆ, ਉਹਨਾਂ ਤੋਂ ਇਲਾਵਾ ਵੀ ਤੇ ਲੋਕਾਂ ਨੇ ਉਸ ਦੁਕਾਨ ਤੇ ਆਉਣਾ ਨਾ, ਇਕੱਲੇ ਇਹਨਾਂ ਨੇ ਤੇ ਆਉਣਾ ਨਹੀਂਗਾ, ਇਹਨਾਂ ਨੇ ਤੇ ਉਸ ਦੁਕਾਨ ਤੇ ਖਰੀਦਦਾਰੀ ਕਰਨੀ ਨਹੀਂ, ਸਾਰਿਆਂ ਨੇ ਆਉਣਾ। ਬਾਜ਼ਾਰ ਦੇ ਵਿੱਚ ਇੱਕ ਦੁਕਾਨ ਹੁੰਦੀ ਆ ਤਾਂ ਉਹ ਕਿਸੇ ਇੱਕ ਫਿਰਕੇ ਲਈ ਥੋੜ੍ਹੀ ਹੁੰਦੀ ਆ, ਕਿਸੇ ਇੱਕ ਸਮਾਜ ਵਾਸਤੇ ਥੋੜ੍ਹੀ ਹੁੰਦੀ ਆ। ਵਪਾਰੀ ਜਿਹੜਾ ਹੁੰਦਾ ਉਹ ਸੋਚ ਸਮਝ ਕੇ ਚੀਜ਼ ਥੋੜ੍ਹੀ ਵੇਚਦਾ। ਖਾਸ ਕਰਕੇ ਆਪਾਂ ਜੀਓ ਦੀ ਸਿਮ ਦੀ ਗੱਲ ਕਰ ਲਈਏ, ਜੀਓ ਦੀ ਸਿਮ ਵਾਲਿਆਂ ਨੇ ਇਹ ਥੋੜ੍ਹੀ ਲਿਖਿਆ ਹੁੰਦਾ ਵੀ ਅਸੀਂ ਇਸੇ ਸਮਾਜ ਨੂੰ ਵੇਚਣੀ ਆ, ਜਾਂ ਕਿਸੇ ਕੱਪੜੇ ਦੀ ਗੱਲ ਕਰ ਲਈਏ ਜਾਂ ਕਿਸੇ ਕਿਸੇ ਵੀ ਚੀਜ਼ ਦੀ ਤੁਸੀਂ ਗੱਲ ਕਰ ਲਓ ਤੇ ਕਦੀ ਲਿਖਿਆ ਹੁੰਦਾ ਵੀ ਅਸੀਂ ਇਹਨਾਂ ਨੂੰ ਹੀ ਦੇਣੀ ਆ। ਸੋ ਹੁਣ ਸੋਨੂ ਸੂਦ ਨੇ ਜਿਹੜੀ ਸਿੱਧੀ ਟੱਕਰ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਹੋਣਾ ਦੇ ਨਾਲ ਲੈ ਲਈ ਹੈ ਤੇ ਕਮੈਂਟਸ ਦੇ ਵਿੱਚ ਜਿਹੜੀ ਨੇਰੀ ਆਈ ਆ, ਇਦਾਂ ਲੱਗਦਾ ਵੀ ਇਹ ਮਾਮਲਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਹੋਰ ਵਧੇਗਾ, ਕਿਉਂਕਿ ਇੱਕ ਪਾਸੇ ਪੋਲਰਾਈਜੇਸ਼ਨ ਕਹਿ ਲਈਏ, ਸਿਆਸੀਕਰਨ ਆ, ਤੇ ਦੂਜੇ ਪਾਸੇ ਸੋਨੂ ਸੂਦ ਆ ਜਿਹੜਾ ਮਾਨਵਤਾ ਦੀ ਸੇਵਾ ਕਰਦਾ। ਵੇਖਦੇ ਆ ਵੀ ਇਹਦਾ ਹੁਣ ਨਿਬੇੜਾ ਕਿੱਥੇ ਕੁ ਜਾ ਕੇ ਹੁੰਦਾ। ਸਰਕਾਰ ਆਪਣਾ ਫੈਸਲਾ ਵਾਪਸ ਲੈਂਦੀ ਆ, ਇਹ ਕਹਿ ਦਿੰਦੀ ਆ ਵੀ ਚਲੋ ਠੀਕ ਆ, ਜੋ ਹੈ ਜਿੱਦਾਂ ਹੈ ਠੀਕ ਹੈ, ਕਿ ਜਾਂ ਫਿਰ ਸਰਕਾਰ ਇਹ ਹਦਾਇਤ ਬਕਾਇਦਾ ਕਾਇਮ ਰੱਖਦੀ ਹੈ। ਹਾਲਾਂਕਿ ਇਹਦਾ ਯੂਪੀ ਦੇ ਵਿੱਚ ਹੀ ਬਹੁਤ ਵਿਰੋਧ ਹੋ ਰਿਹਾ, ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਯੋਗੀ ਆਦਿੱਤਿਆਨਾਥ ਦੇ ਖਿਲਾਫ ਹੋ ਚੁੱਕੀਆਂ ਨੇ ਵੀ ਤੁਸੀਂ ਆਹ ਕਿੱਦਾਂ ਦੀ ਹਦਾਇਤ ਜਾਰੀ ਕਰ ਦਿੱਤੀ ਆ। ਦੇਖਦੇ ਹਾਂ ਇਸ ਪੂਰੇ ਜਿਹੜਾ ਵਾਕਿਆ ਇਸ ਵੇਲੇ ਸਿਰਜਿਆ ਗਿਆ, ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰਤੀਕਿਰਿਆ ਆਉਂਦੀ।
Subscribe to One India channel and never miss an update.